ਜੰਡਿਆਲਾ ਗੁਰੂ ਗੁਰੂ ਦੀ ਇਸ ਅਨਾਜ ਮੰਡੀ ਵਿੱਚ ਇਕੱਤਰ, ਸਾਹਮਣੇ ਪੰਡਾਲ ਵਿੱਚ ਸੁਸ਼ੋਭਿਤ ਕਾਂਗਰਸ ਪਾਰਟੀ ਦੇ ਦਰਜਾ ਬਦਰਜਾ ਲੀਡਰ ਸਾਹਿਬਾਨ, ਸਰਪੰਚ, ਬਲਾਕ ਸੰਮਤੀਆਂ ਦੇ ਮੈਂਬਰ, ਜ਼ਿਲ੍ਹਾ ਪਰਿਸ਼ਦ, ਸਾਡੀਆਂ ਭੈਣਾਂ, ਮਨਰੇਗਾ ਦੇ ਜੋ ਵਰਕਰ ਨੇ, ਵਰਕਰ ਸਾਹਿਬਾਨ, ਖੇਤ ਮਜ਼ਦੂਰ, ਕਿਸਾਨ। ਸਟੇਜ ਉੱਪਰ ਹਲੇ ਸ਼ੁਰੂਆਤ ਹੀ ਆ, ਕਿਉਂਕਿ ਮੈਂ ਜਾਣਾ ਸੀ ਅੱਜ ਆਪਣੇ ਹਲਕੇ ਦੇ ਵਿੱਚ ਬਹੁਤ ਸਾਰੇ ਪ੍ਰੋਗਰਾਮ, ਤਾਂ ਮੈਂ ਮੰਗ ਕੇ ਪਹਿਲਾਂ ਟਾਈਮ ਲਿਆ। ਸਰਦਾਰ ਪ੍ਰਤਾਪ ਸਿੰਘ ਬਾਜਵਾ, ਲੀਡਰ ਆਫ ਆਪੋਜੀਸ਼ਨ ਪੰਜਾਬ, ਰਾਣਾ ਕੇਪੀ ਸਿੰਘ ਜੀ, ਸਾਬਕ ਸਪੀਕਰ ਪੰਜਾਬ ਵਿਧਾਨ ਸਭਾ, ਸਰਦਾਰ ਪ੍ਰਗਟ ਸਿੰਘ ਜੀ, ਸਾਬਕ ਮੰਤਰੀ, ਸਰਦਾਰ ਬਲਵਿੰਦਰ ਸਿੰਘ ਧਾਲੀਵਾਲ, ਐਮਐਲਏ ਫਗਵਾੜਾ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਕਪੂਰਥਲੇ ਦੇ ਸਰਦਾਰ ਨਵਤੇਜ ਸਿੰਘ ਜੀ ਚੀਮਾ ਸਾਹਿਬ, ਸਾਬਕ ਐਮਐਲਏ, ਔਰ ਸੁਖਵਿੰਦਰ ਸਿੰਘ ਡੈਨੀ, ਜੋ ਸਾਡਾ ਸਭ ਦਾ ਛੋਟਾ ਵੀਰ ਆ, ਉਹ ਹਲੇ ਪ੍ਰਬੰਧਾਂ ਵਿੱਚ ਬਿਜ਼ੀ ਨੇ। ਸਾਰੀ ਲੀਡਰਸ਼ਿਪ ਨੇ ਹਲੇ ਪਹੁੰਚਣਾ। ਤੁਸੀਂ ਸਭ ਦੇ ਵਿਚਾਰ ਸੁਣ ਕੇ ਜਾਣੇ ਨੇ। ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਦੋ ਮਾੜੀਆਂ ਸਰਕਾਰਾਂ ਦੇ ਸ਼ਿਕਾਰ ਆ। ਕੇਂਦਰ ਦੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ, ਜੋ ਪੰਜਾਬ ਵਿਰੋਧੀ ਆ, ਕਿਸਾਨ ਵਿਰੋਧੀ ਆ, ਮਜ਼ਦੂਰ ਵਿਰੋਧੀ ਸਾਬਤ ਕਰਤਾ, ਜੋ ਉਹਨਾਂ ਨੇ ਨਰੇਗਾ ਵਰਗੇ ਇੱਕ ਅਹਿਮ ਜੋ ਸਾਡਾ ਕਾਨੂੰਨ ਸੀ, ਜਿਹਦੇ ਨਾਲ ਅਧਿਕਾਰ ਸੀ, ਗਰੀਬਾਂ ਨੂੰ ਪਿੰਡਾਂ 'ਚ ਕੰਮ ਮਿਲਦਾ ਸੀਗਾ, ਉਹਨੂੰ ਤਹਿਸ ਨਹਿਸ ਕਰਕੇ ਰੱਖਤਾ, ਉਹਨੂੰ ਰੌਂਦ ਦਿੱਤਾ, ਕਿਉਂਕਿ ਭਾਰਤੀ ਜਨਤਾ ਪਾਰਟੀ ਕਾਰਪੋਰੇਟਾਂ ਦੀ, ਅਮੀਰਾਂ ਦੀ, ਅੰਬਾਨੀਆਂ ਤੇ ਅਡਾਨੀਆਂ ਦੀ ਸਰਕਾਰ ਆ। ਨਾ ਉਹਨੂੰ ਕਿਸਾਨ ਪਸੰਦ ਆ, ਨਾ ਉਹਨੂੰ ਖੇਤ ਮਜ਼ਦੂਰ ਪਸੰਦ ਆ, ਉਹ ਤਾਂ ਵਪਾਰੀਆਂ ਦੀ ਜਮਾਤ ਆ। ਉਹਨਾਂ ਨੇ ਨਾ ਸਿਰਫ ਤੁਹਾਡੇ ਤੇ ਹਮਲਾ ਕੀਤਾ ਨਰੇਗਾ ਵਰਕਰਸ ਤੇ, ਲੇਕਿਨ ਪਿਛਲੇ ਦਿਨੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਮਰੀਕਾ ਦੇ ਰਾਸ਼ਟਰਪਤੀ ਦੇ ਮੂਹਰੇ ਗੋਡੇ ਟੇਕ ਦਿੱਤੇ ਨੇ। ਉਹਨਾਂ ਨੇ ਇੱਕ ਸੰਧੀ ਤੇ ਸਾਈਨ ਕੀਤੇ ਨੇ, ਜੇ ਸੰਧੀ ਨੂੰ ਹੁਣ ਭਾਰਤ ਅਮਰੀਕਾ ਸੰਧੀ ਕਿਹਾ ਜਾਂਦਾ। ਵੱਖ-ਵੱਖ ਜੋ ਵਪਾਰ ਹੋਵੇਗਾ ਅਮਰੀਕਾ ਤੇ ਭਾਰਤ ਦੇ ਦਰਮਿਆਨ, ਉਹ ਸਭ ਕੁਝ ਉਹਨਾਂ ਨੇ ਅਮਰੀਕਾ ਦੇ ਮੂਹਰੇ ਸਰੈਂਡਰ ਕਰ ਦਿੱਤਾ। ਮੋਦੀ ਨੂੰ ਡਰ ਹੈ ਕਿ ਕਿਤੇ ਜਿਵੇਂ ਉਸ ਰਾਸ਼ਟਰਪਤੀ ਟਰੰਪ ਨੇ ਵੈਨੇਜ਼ੁਏਲਾ ਦਾ ਪ੍ਰੈਜ਼ੀਡੈਂਟ, ਜਿਹੜਾ ਇੱਕ ਲੈਟਿਨ ਅਮਰੀਕਾ ਦਾ, ਨਾਰਥ ਸਾਊਥ ਅਮਰੀਕਾ ਦਾ ਦੇਸ਼ ਆ, ਜਿੱਥੇ ਬੜੀ ਬਹੁਤ ਭਾਰੀ ਮਾਤਰਾ 'ਚ ਤੇਲ ਨਿਕਲਦਾ, ਉਹਦੇ ਆਖੇ ਨਹੀਂ ਸੀ ਲੱਗਦਾ। ਤੜਕੇ ਇੱਕ ਦਿਨ ਅੱਧੀ ਰਾਤ ਨੂੰ ਉਸ ਰਾਸ਼ਟਰਪਤੀ ਨੂੰ ਤੇ ਉਹਦੀ ਘਰ ਵਾਲੀ ਨੂੰ ਚੱਕ ਕੇ ਅਮਰੀਕਾ ਦੀ ਫੌਜ ਲੈ ਕੇ ਤੇ ਬੰਦੀ ਬਣਾਤਾ ਅਮਰੀਕਾ ਵਿੱਚ। ਮੋਦੀ ਸਾਹਿਬ ਸ਼ਾਇਦ ਡਰਦੇ ਨੇ ਕਿ ਜੇ ਮੈਂ ਜ਼ਿਆਦਾ ਤੇਲ ਖਰੀਦਿਆ ਰੂਸ ਤੋਂ, ਮੇਰਾ ਹਸ਼ਰ ਵੀ ਵੈਨੇਜ਼ੁਏਲਾ ਦੇ ਪ੍ਰੈਜ਼ੀਡੈਂਟ ਵਰਗਾ ਨਾ ਕਿਤੇ ਹੋਵੇ। ਇਹਨੇ ਗੋਡੇ ਟੇਕ ਕੇ ਇਸ ਦੇਸ਼ ਦੀ ਆਰਥਿਕਤਾ ਦਾ ਸਮਝੌਤਾ ਕੀਤਾ, ਜਿਸ ਆਰਥਿਕਤਾ ਨੂੰ ਡਾਕਟਰ ਮਨਮੋਹਨ ਸਿੰਘ ਨੇ ਨੱਬੇ ਦੇ ਦਹਾਕੇ ਵਿੱਚ ਇੱਕ ਨਵਾਂ ਮੋੜ ਦਿੱਤਾ ਸੀ। ਆ ਜਿਹੜੀ ਖੁਸ਼ਹਾਲੀ ਤੁਸੀਂ ਇਸ ਦੇਸ਼ ਵਿੱਚ ਦੇਖ ਰਹੇ ਹੋ, ਜੋ ਤੁਸੀਂ ਘਰਾਂ ਵਿੱਚ ਖੁਸ਼ਹਾਲੀ ਦੇਖ ਰਹੇ ਹੋ, ਖੇਤੀ ਦੀ ਖੁਸ਼ਹਾਲੀ ਆਈ, ਸਾਡੇ ਦੇਸ਼ ਵਿੱਚ ਬਹੁਤ ਵੱਡੇ ਵੱਡੇ ਹਾਈਵੇ ਬਣੇ, ਇੱਕ ਕ੍ਰਾਂਤੀ ਆਈ ਇਸ ਦੇਸ਼ ਦੀ ਅਰਥ ਵਿਵਸਥਾ ਵਿੱਚ। ਉਹਨੂੰ ਅੱਜ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਅਮਰੀਕਾ ਨਾਲ ਸਮਝੌਤਾ ਕਰਕੇ ਸਭ ਕੁਝ ਉਹਨਾਂ ਦੇ ਮੋਹਰੇ ਰੱਖ ਦਿੱਤਾ। ਮੇਰੇ ਵੀਰੋ, ਸਭ ਤੋਂ ਵੱਡਾ ਅਸਰ ਖੇਤੀ ਪ੍ਰਧਾਨ ਸੂਬੇ ਪੰਜਾਬ ਵਰਗੇ ਤੇ ਪਵੇਗਾ, ਕਿਉਂਕਿ ਅਮਰੀਕਾ ਦੇ ਕੋਲ ਮਾਸ ਪ੍ਰੋਡਕਸ਼ਨ, ਬਹੁਤ ਵੱਡੇ ਰਕਬੇ 'ਚ ਕਣਕ, ਮੱਕੀ ਤੇ ਹੋਰ ਖੇਤੀ ਦੀਆਂ ਜਿਹੜੀਆਂ ਫਸਲਾਂ ਨੇ, ਉਹਦੇ ਤੇ ਬਹੁਤ ਵੱਡੀ ਸਬਸਿਡੀ ਆ ਅਮਰੀਕਾ ਦੇ ਵਿੱਚ। ਤੁਸੀਂ ਜਾਣਦੇ ਹੋ, ਅਮੀਰ ਦੇਸ਼ ਹੈ। ਸਾਡੇ ਇੱਥੇ ਕਿਸਾਨ ਤੇ ਖੇਤ ਮਜ਼ਦੂਰ ਛੋਟਾ ਵਾ, ਇੱਥੇ ਕੋਈ ਸਬਸਿਡੀਆਂ ਨਹੀਂ, ਕੇਵਲ ਬਿਜਲੀ ਤੇ ਸਬਸਿਡੀ ਆ। ਲੇਕਿਨ ਉਹਨਾਂ ਦੇ ਮੁਕਾਬਲੇ ਤੇ ਆਪਣੀ ਪੈਦਾਵਾਰ ਪੈਦਾਵਾਰ ਤੇ ਉਹਨਾਂ ਦੀ ਪੈਦਾਵਾਰ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਅਮਰੀਕਾ ਦੀ ਕਣਕ ਤੇ ਅਮਰੀਕਾ ਦੀ ਮੱਕੀ ਭਾਰਤ ਆਣ ਕੇ ਵੀ ਤੁਹਾਡੀ ਕਣਕ ਤੇ ਤੁਹਾਡੀ ਮੱਕੀ ਨਾਲੋਂ ਸਸਤੀ ਮਾਰਕੀਟ ਵਿੱਚ ਵਿਕੇਗੀ, ਤੇ ਫਿਰ ਆਪਾਂ ਕਿੱਥੇ ਜਾਵਾਂਗੇ? ਔਰ ਟਰੰਪ ਤੇ ਅਮਰੀਕਾ ਬਹੁਤ ਦੇਰ ਤੋਂ ਮਿਨੀਮਮ ਸਪੋਰਟ ਪ੍ਰਾਈਸ ਦੇ ਉਲਟ ਨੇ। W T O ਦਾ ਐਗਰੀਮੈਂਟ ਲਾਗੂ ਕਰਕੇ ਉਹ ਸਾਡੇ ਤੋਂ ਜਿਹੜਾ M S P ਦਾ ਬਹੁਤ ਵੱਡਾ ਸੰਘਰਸ਼ ਕੀਤਾ ਤੁਸੀਂ ਸਾਰਿਆਂ ਨੇ, ਉਹ ਵੀ ਖੁੱਸ ਜਾਵੇਗਾ ਮੇਰੇ ਵੀਰੋ। ਔਰ ਇਹ ਉੱਪਰਲੀ ਸਰਕਾਰ ਜਿਵੇਂ ਦੱਸਤਾ ਤੇ, ਲੇਕਿਨ ਆ ਥੱਲੜੀ ਭੰਡ ਦੀ ਸਰਕਾਰ, ਆ ਬੋਕਰ ਪਾਰਟੀ ਦੀ ਸਰਕਾਰ, ਇਹ ਵੀ ਕਿਸਾਨੋ ਤੁਹਾਡੀ ਵੱਡੀ ਦੁਸ਼ਮਣ ਆ। ਜਿਸ ਢੰਗ ਦੇ ਨਾਲ ਆ ਪਿਛਲੇ ਖਨੌਰੀ ਤੇ ਜੋ ਸ਼ੰਭੂ ਬਾਰਡਰ ਤੇ ਤੁਸੀਂ ਮੋਰਚਾ ਲਾਇਆ ਸੀ, ਜਿਹੜਾ ਤੁਸੀਂ ਦਿੱਲੀ ਵੱਲ ਨੂੰ ਜਾਣਾ ਸੀ, ਇਸ ਮੂਰਖ ਮੁੱਖ ਮੰਤਰੀ ਸ਼ਰਾਬੀ ਨੇ, ਭਗਵੰਤ ਮਾਨ ਨੇ ਤੁਹਾਡੇ ਮੋਰਚਾ ਤੇ ਪੀਲਾ ਪੰਜਾ ਚਲਾਇਆ, ਤੁਹਾਡੇ ਮੋਰਚੇ ਖਦੇੜ ਦਿੱਤੇ, ਤੁਹਾਡਾ ਸਮਾਨ ਚੱਕ ਕੇ ਲੈ ਗਈ ਪੁਲਿਸ। ਔਰ ਇਹਨਾਂ ਦੇ ਬੋਕਰ ਦੇ ਜਿਹੜੇ ਕਾਰਕੁਨ ਸੀਗੇ, ਤੁਹਾਡੀਆਂ ਟਰਾਲੀਆਂ ਚੋਰੀ ਕਰ ਲਈਆਂ, ਤੁਹਾਡਾ ਸਮਾਨ ਚੋਰੀ ਕਰ ਲਿਆ। ਉਹ ਟਰਾਲੀਆਂ ਮੁੜ ਕੇ ਨਾਭੇ ਵਿਖੇ ਬੋਕਰ ਪਾਰਟੀ ਦੇ ਅਫਸਰਾਂ ਤੇ ਵਰਕਰਾਂ ਦੇ ਘਰੋਂ ਉਹ ਟਰਾਲੀਆਂ ਲੱਭੀਆਂ। ਅੱਜ ਪੰਜਾਬ ਦੇ ਵਿੱਚ ਇਸ ਅਖੌਤੀ ਬੋਕਰ ਪਾਰਟੀ ਦੀ ਸਰਕਾਰ ਦਾ ਨਾਮ ਕੀ ਪਿਆ? ਜ਼ਰਾ ਬੋਲ ਕੇ ਦੱਸੋ, ਕੀ ਕਹਿੰਦੇ ਇਹਨੂੰ? ਟਰਾਲੀ ਚੋਰ। ਅਗਰ ਮੇਰੀ ਗੱਲ ਨਾਲ ਸਹਿਮਤ ਹੋ ਕਿ ਚੋਰ ਨੇ, ਇੱਕ ਵਾਰ ਹੱਥ ਖੜੇ ਕਰਕੇ ਇਸ ਦਾ ਸਬੂਤ ਦਿਓ, ਇਹ ਕੌਣ ਨੇ? ਇੱਕ ਵਾਰ ਫਿਰ ਬੋਲਿਓ, ਇਹ ਕੌਣ ਨੇ? ਟਰਾਲੀ ਚੋਰ। ਮੇਰੇ ਵੀਰੋ, ਇਹਨਾਂ ਨੇ ਕਿਸਾਨਾਂ ਨੂੰ ਕੁੱਟਿਆ, ਤੁਹਾਡੀਆਂ ਪੱਗਾਂ ਉਛਾਲੀਆਂ, ਸਾਡੀਆਂ ਭੈਣਾਂ ਦੀਆਂ ਚੁੰਨੀਆਂ ਰੋਲੀਆਂ। ਇਹਨਾਂ ਨੇ ਅਧਿਆਪਕ ਨਹੀਂ ਛੱਡੇ, ਇਹਨਾਂ ਨੇ ਨਰੇਗਾ ਦੇ ਵਰਕਰ ਨਹੀਂ ਛੱਡੇ, ਇੱਥੋਂ ਤੱਕ ਕਿ ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਨਾ ਸ਼ੁਰੂ ਕਰਤਾ। ਅੱਜ ਪੰਜਾਬ ਇੱਕ ਪੁਲਿਸ ਸਟੇਟ ਹੈ। ਅੱਜ ਪੰਜਾਬ ਦੇ ਵਿੱਚ ਕੋਈ ਜਮਹੂਰੀਅਤ ਦਾ ਰਾਜ ਨਹੀਂ ਹੈ, ਪੁਲਿਸ ਦਾ ਡੰਡਾ ਚੱਲਦਾ। ਦਿਲ ਕਰਦਾ ਨਸ਼ੇ ਦਾ ਇਲਜ਼ਾਮ ਲਾ ਕੇ ਲੋਕਾਂ ਦੇ ਘਰ ਢਾਏ ਜਾ ਰਹੇ ਨੇ ਬੁਲਡੋਜ਼ਰ ਨਾਲ। ਬੁਲਡੋਜ਼ਰ ਪੋਲਿਟਿਕਸ ਕਿਸ ਦੀ ਆ? ਉੱਤਰ ਪ੍ਰਦੇਸ਼ ਵਿੱਚ ਯੋਗੀ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਮਾਡਲ ਚੁੱਕਿਆ ਆ। ਗੈਂਗਸਟਰਾਂ ਨੂੰ ਕੰਟਰੋਲ ਕਰਨ ਦੇ ਨਾਮ ਤੇ ਸਾਡੇ ਗਰੀਬ ਬੱਚਿਆਂ ਨੂੰ ਹਜ਼ਾਰਾਂ ਦੀ ਤਾਦਾਦ ਵਿੱਚ ਚੱਕ ਕੇ ਥਾਣਿਆਂ 'ਚ ਬਿਠਾ ਦਿੱਤਾ, ਜੇਲ੍ਹਾਂ ਵਿੱਚ ਸੁੱਟ ਦੇਣਗੇ। ਉਹਨਾਂ 'ਚੋਂ ਚੱਕ ਚੱਕ ਕੇ ਬੰਦਿਆਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰਦੇ। ਇਹ ਤਾਂ ਸਾਨੂੰ ਅੱਸੀ ਤੇ ਨੱਬੇ ਦੇ ਦਹਾਕੇ ਦੀ ਗੱਲ ਯਾਦ ਕਰਾ ਰਿਹਾ ਇਹ ਹੰਕਾਰੀ ਮੁੱਖ ਮੰਤਰੀ। ਮੇਰੇ ਵੀਰੋ, ਸਾਡੇ ਨੌਜਵਾਨਾਂ ਤੇ ਐਨਐਸਏ ਲਾ ਕੇ, ਯੂਆਪਾ ਵਰਗੇ ਕਾਲੇ ਕਾਨੂੰਨ ਲਾ ਕੇ ਉਹਨਾਂ ਨੂੰ ਦੂਜੇ ਸੂਬਿਆਂ ਵਿੱਚ ਤਿੰਨ ਚਾਰ ਸਾਲ ਤੋਂ ਨਜ਼ਰਬੰਦ ਕੀਤਾ। ਤੁਹਾਨੂੰ ਲੱਗਦਾ ਇਹ ਸਿੱਖ ਹੈ? ਇਹਦਾ ਨਾ ਪਹਿਰਾਵਾ ਸਿੱਖ ਹੈ, ਨਾ ਇਹਦੀ ਦਿੱਖ ਸਿੱਖ ਹੈ, ਨਾ ਇਹਦੀ ਵਿਚਾਰਧਾਰਾ ਸਿੱਖ ਹੈ। ਇਹ ਕੇਜਰੀਵਾਲ ਦਾ ਚੂਚਾ ਹੈ ਮੇਰੇ ਵੀਰੋ, ਇਹ ਕੇਜਰੀਵਾਲ ਦਾ ਚੱਪਲ ਚੱਟ, ਜਿਹੜਾ ਪ੍ਰਗਟ ਸਿੰਘ ਨੇ ਨਾਮ ਰੱਖਿਆ ਪ੍ਰਗਟ ਸਿੰਘ। ਇਹ ਕੌਣ ਨੇ? ਇਹ ਚੱਪਲ ਚੱਟ ਨੇ ਮੇਰੇ ਵੀਰੋ ਦਿੱਲੀ ਦੇ। ਇਹ ਸਾਡੇ ਤੇ ਰਾਜ ਕਰ ਰਹੇ। ਰਾਜ ਤੁਹਾਡਾ ਨਹੀਂਗਾ, ਰਾਜ ਅੱਜ ਦਸਤਾਰ ਦਾ ਨਹੀਂਗਾ, ਅੱਜ ਰਾਜ ਹੈ ਗੈਰ ਪੰਜਾਬੀਆਂ ਦਾ। ਕੇਜਰੀਵਾਲ, ਸਤਿੰਦਰ ਜੈਨ, ਮਨੀਸ਼ ਸਿਸੋਡੀਆ, ਸਾਡਾ ਡੀਜੀਪੀ ਪਿਛਲੇ ਚਾਰ ਸਾਲ ਦਾ ਆਰਜ਼ੀ ਡੀਜੀਪੀ ਗੈਰ ਪੰਜਾਬੀ, ਸਾਡਾ ਚੀਫ ਸੈਕਟਰੀ ਪੰਜਾਬ ਦਾ ਗੈਰ ਪੰਜਾਬੀ, ਸਾਡਾ ਹੋਮ ਸੈਕਟਰੀ ਪੰਜਾਬ ਦਾ ਗੈਰ ਪੰਜਾਬੀ, ਰਾਜ ਸਭਾ ਦੇ ਮੈਂਬਰ ਸੱਤ ਬਣਾਏ ਗੈਰ ਪੰਜਾਬੀ, ਇੱਥੇ ਵੱਡੇ ਵੱਡੇ ਚੇਅਰਮੈਨੀਆਂ ਰੇਰਾ ਦੀਆਂ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ, ਯੂਨੀਵਰਸਿਟੀਆਂ ਦੇ ਵੀਸੀ, ਇੰਡਸਟਰੀਅਲ ਬੋਰਡ ਦਾ ਚੇਅਰਮੈਨ, ਸਭ ਲਿਆ ਕੇ ਬਾਹਰੋਂ ਦਿੱਲੀ ਦੇ ਸਾਡੇ ਉੱਤੇ ਬਿਠਾਤੇ। ਭਗਵੰਤ ਮਾਨ ਦੇ ਘਰ ਕੇਜਰੀਵਾਲ ਦਾ ਪੀਏ ਵੈਭਵ ਕੁਮਾਰ ਬੈਠ ਕੇ ਚੀਫ ਮਿਨਿਸਟਰ ਦਾ ਦਫ਼ਤਰ ਚਲਾ ਰਿਹਾ। ਸਾਰੇ ਮੰਤਰੀਆਂ ਆ, ਤੁਹਾਡਾ ਮੰਤਰੀ ਇੱਥੇ ਦੇ ਕੱਖ ਪੱਲੇ ਹੀ ਨਹੀਂਗਾ। ਇਹ ਵੀ ਚੱਪਲ ਚੱਟ ਆ ਮੇਰੇ ਵੀਰੋ। ਇਹਦੇ ਉੱਤੇ ਵੀ ਉਹਨਾਂ ਨੇ ਆਪਣੇ ਬੰਦੇ ਬਿਠਾਏ ਹੋਏ ਨੇ।
ਇਹਦੇ ਹਰ ਵਜ਼ੀਰ ਦੇ ਉੱਤੇ ਇਹਨਾਂ ਨੇ ਆਪਣੇ ਬੰਦੇ ਬਿਠਾ ਕੇ ਸਿਰਫ ਪੈਸੇ ਇਕੱਠੇ ਕਰਨ ਦਾ ਅੱਜ ਪੰਜਾਬ ਦੇ ਵਿੱਚ ਚੱਲ ਰਿਹਾ। ਕਿੱਥੇ ਗਿਆ ਬੇਅਦਬੀਆਂ ਦਾ ਇਨਸਾਫ? ਕਿੱਥੇ ਗਿਆ ਮੌੜ ਬੰਬ ਬਲਾਸਟ ਦਾ ਇਨਸਾਫ? ਕਿੱਥੇ ਗਿਆ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਇਨਸਾਫ? ਕਿੱਥੇ ਗਿਆ ਬਹਿਬਲ ਕਾਤਲਾਂ ਨੂੰ ਲੱਭ ਕੇ ਸਜ਼ਾ ਦੇਣ ਦਾ ਮਸਲਾ? ਸਭ ਛੱਡ ਕੇ ਭੁੱਲ ਗਏ ਨੇ ਮੇਰੇ ਵੀਰੋ। ਔਰ ਐਸ ਵਾਈ ਐਲ, ਬਘੇਲ ਸਾਹਿਬ ਆਏ ਨੇ, ਰਾਜਾ ਵੜਿੰਗ ਸਾਹਿਬ ਆਏ ਨੇ, ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਨੂੰ ਸਵਾਗਤ ਕਰੋ ਜ਼ਰਾ। ਅਖੀਰਲੀ ਗੱਲ ਕਹਿ ਕੇ, ਕੋਈ ਹੋਰਨਾਂ ਨੇ ਵੀ ਬੋਲਣਾ, ਮੈਂ ਵੀ ਜਾਣਾ। ਐਸ ਵਾਈ ਐਲ, ਪਾਣੀ ਸਾਡੀ ਜ਼ਿੰਦਗੀ ਦੀ ਤਕਦੀਰ ਹੈ ਮੇਰੇ ਵੀਰੋ। ਪਿਛਲੇ ਦਿਨੀ ਇਸ ਭਗਵੰਤ ਨੇ ਹਰਿਆਣੇ ਦੇ ਮੁੱਖ ਮੰਤਰੀ ਨਾਲ ਜਾ ਕੇ ਮੀਟਿੰਗ ਕੀਤੀ ਔਰ ਇੱਥੋਂ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਐਸ ਵਾਈ ਐਲ ਕਨਾਲ ਕਦੋਂ ਬਣਾਵੋਗੇ, ਕਹਿੰਦਾ ਪਹਿਲਾਂ ਪਾਣੀ ਦਾ ਸਮਝੌਤਾ ਕਰ ਲਈਏ, ਐਸ ਵਾਈ ਐਲ ਤਾਂ ਮੈਂ ਬਣਾ ਹੀ ਦੂੰਗਾ। ਮੇਰੇ ਵੀਰੋ, ਅਸੀਂ ਅੱਜ ਸਟੇਜ ਤੋਂ ਐਲਾਨ ਕਰਨਾ ਚਾਹੁੰਦੇ ਹਾਂ ਕਿ ਅਗਰ ਇਸ ਬੰਦੇ ਨੇ ਕੋਈ ਐਸ ਵਾਈ ਐਲ ਬਣਾਉਣ ਦਾ ਮਨਸੂਬਾ ਬਣਾਇਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਹੈ, ਉਹਨਾਂ ਦੇ ਆਖੇ ਤੁਹਾਨੂੰ ਕੁੱਟਿਆ, ਉਹਨਾਂ ਦੇ ਆਖੇ ਐਨਐਸਏ ਲਾਈ, ਉਹਨਾਂ ਦੇ ਆਖੇ ਝੂਠੇ ਪੁਲਿਸ ਮੁਕਾਬਲੇ ਕਰ ਰਿਹਾ। ਅਗਰ ਇਸ ਬੰਦੇ ਨੇ ਪੰਜਾਬ ਦੇ ਪਾਣੀਆਂ ਦਾ ਸਮਝੌਤਾ ਕਰਕੇ ਐਸ ਵਾਈ ਐਲ ਦਾ ਪ੍ਰੋਗਰਾਮ ਉਲੀਕਿਆ, ਆ ਸਟੇਜ ਉੱਪਰੋਂ ਮੈਂ ਦਾਅਵੇ ਨਾਲ ਇਹਨਾਂ ਵੱਲੋਂ ਵਾਅਦਾ ਕਰਦਾ ਕਿ ਆਪਾਂ ਸਭ ਨੇ ਪੰਜਾਬ ਦਾ ਇੱਕ ਇੱਕ ਬੂੰਦ ਪਾਣੀ ਬਚਾਉਣਾ ਔਰ ਲੋੜ ਪਈ ਇੱਕ ਵੱਡਾ ਮੋਰਚਾ ਲਾਉਣਾ, ਤਾਂ ਕਿ ਸਾਡੇ ਦਰਿਆਵਾਂ ਦਾ ਪਾਣੀ ਜਿਹੜਾ ਇਹ ਭੰਡ ਇਹ ਸਮਝੌਤਾ ਕਰਕੇ ਬੀਜੇਪੀ ਦੇ ਚਰਨਾਂ 'ਚ ਨਾ ਰੱਖ ਦੇ। ਇਸ ਲਈ ਮੇਰੇ ਵੀਰੋ, ਕਹਿਣ ਨੂੰ ਬਹੁਤ ਕੁਝ ਹੈ ਲੇਕਿਨ ਸਮਾਂ ਇਜਾਜ਼ਤ ਨਹੀਂ ਦਿੰਦਾ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰੋ ਤੇ ਦੋ ਤਿੰਨ ਨਾਰੇ। ਜਿਸ ਕੰਮ ਲਈ ਤੁਸੀਂ ਇਕੱਠੇ ਹੋਏ ਹੋ, ਤੁਹਾਡਾ ਉਮੀਦਵਾਰ ਸੁਖਵਿੰਦਰ ਸਿੰਘ ਡੈਨੀ ਇੱਕ ਅੱਛੇ ਖਾਨਦਾਨ ਦਾ ਪੜ੍ਹਿਆ ਲਿਖਿਆ ਨੌਜਵਾਨ ਹੈ। ਸਰਦਾਰ ਸਰਦੂਲ ਸਿੰਘ ਸਵਰਗਵਾਸੀ ਸਾਬਕ ਮਿਨਿਸਟਰ, ਇੱਕ ਬਹੁਤ ਨਿਹਾਇਤ ਸ਼ਰੀਫ ਔਰ ਚੰਗੇ ਸੰਸਕਾਰਾਂ ਵਾਲਾ ਪਰਿਵਾਰ, ਇਸ ਨੂੰ ਅਗਲੀ ਵਾਰ ਜਿਤਾ ਕੇ ਭੇਜੋ। ਇਹ ਪੰਜਾਬ ਸਰਕਾਰ ਦੇ ਵਿੱਚ ਆਪਣੀ ਕਾਬਲੀਅਤ ਨਾਲ ਇਸ ਨੇ ਮੰਤਰੀ ਵੀ ਬਣ ਜਾਣਾ ਤੇ ਜੰਡਿਆਲੇ ਗੁਰੂ ਦਾ ਪੂਰਾ ਵਿਕਾਸ ਇਹ ਡੈਨੀ ਸਾਡੇ ਕਰਵਾ ਕੇ ਦੇਣਗੇ। ਕਾਂਗਰਸ ਪਾਰਟੀ
ਜਿੰਦਾਬਾਦ।
ਥੋੜੀ ਆਵਾਜ਼ ਆਈ ਆ, ਇਦਾਂ ਤਾਂ ਗੱਲ ਨਹੀਂ ਬਣਦੀ, ਫਿਰ ਕਿਵੇਂ ਮਨਰੇਗਾ ਵਾਪਸ ਕਰਾਵਾਂਗੇ ਕਾਨੂੰਨ? ਕਾਂਗਰਸ ਪਾਰਟੀ
ਜਿੰਦਾਬਾਦ।
ਕਿਸਾਨ ਖੇਤ ਮਜ਼ਦੂਰ ਏਕਤਾ ਭਾਰਤੀ ਜਨਤਾ ਪਾਰਟੀ ਦੀ ਗਰੀਬਾਂ ਵਿਰੋਧੀ ਸਰਕਾਰ ਗਰੀਬਾਂ ਵਿਰੋਧੀ ਸਰਕਾਰ ਟਰਾਲੀ ਚੋਰ।
ਜਿੰਦਾਬਾਦ। ਮੁਰਦਾਬਾਦ। ਮੁਰਦਾਬਾਦ।
ਬਸ ਕਾਫੀ ਹੋ ਗਿਆ। ਤੁਹਾਡਾ ਸਭ ਦਾ ਬੜਾ ਮਸ਼ਕੂਰ ਹੈ। ਫਤਿਹ ਪ੍ਰਵਾਨ ਕਰਨੀ ਫਿਰ ਪਿਆਰ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।